ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰ ਭਰਾਵੋ, ਕੀ ਹਾਲ ਚਾਲ ਆ? ਸਭ ਠੀਕ ਠਾਕ ਆ? ਇੱਕ ਆਪਾਂ ਖਬਰ ਵੇਖੀ ਹੈ ਜਿਹੜੀ ਕਿ ਦਿਲ ਨੂੰ ਬਹੁਤ ਠੇਸ ਪਹੁੰਚਾਉਣ ਵਾਲੀ, ਜਿਹੜੀ ਸਾ- ਸਾਰੇ ਜਾਣੇ ਸੋਸ਼ਲ ਮੀਡੀਆ ਤੇ ਵੇਖ ਰਹੇ ਆ, ਤੇ ਵੇਖ ਕੇ ਮੈਂ ਕਿਹਾ ਚਲੋ ਆਪਾਂ ਵੀ ਦੋ ਸ਼ਬਦ ਉਸ ਚੀਜ਼ ਦੇ ਬਾਰੇ, ਉਸ ਗੱਲ ਦੇ ਬਾਰੇ ਕਰੀਏ, ਜਿਹੜਾ ਕਿ ਅਹ ਹਿੰਦੂ ਪਰਿਵਾਰ ਦੀ ਇੱਕ ਨੇਹਾ ਨੇਹਾ ਨਾਂ ਤੇ ਉੱਤੋਂ ਜਾਣੀ ਜਾਣ ਵਾਲੀ ਧੀ, ਜਿਹੜਾ ਕਿ ਉਹਦੇ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕਰਕੇ, ਬਹੁਤ ਜ਼ਿਆਦਾ ਹਰਾਸਮੈਂਟ ਕਰ ਕਰਕੇ, ਕਈ ਪ੍ਰਕਾਰ ਦੀਆਂ ਗੱਲਾਂ ਬਾਤਾਂ ਕਰ ਕਰਕੇ ਉਸ ਨੂੰ ਮਰਨ ਤੇ ਮਜਬੂਰ ਕਰ ਦਿੱਤਾ ਗਿਆ। ਬੜੀ ਮਾੜੀ ਗੱਲ ਹੋਈ ਆ ਤੇ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਵੀ ਆਪਣੀਆਂ ਧੀਆਂ, ਬਹੂ ਬੇਟੀਆਂ ਜਿਹੜੀਆਂ ਤੇ ਉਹਨਾਂ ਨੂੰ ਘਰ ਪਰਿਵਾਰ ਵੇਖ ਵੇਖ ਕੇ, ਘਰ ਪਰਿਵਾਰ ਚੰਗਾ ਵੇਖ ਕੇ ਤੇ ਫੇਰ ਜਾ ਕੇ ਉਹਨਾਂ ਦਾ ਕੋਈ ਰਿਸ਼ਤਾ ਅਹ ਨਾਤਾ ਕਿਸੇ ਦੇ ਨਾਲ ਜੋੜਿਆ ਕਰੋ। ਕਿਉਂਕਿ ਅੱਜ ਕੱਲ੍ਹ ਲੋਕ ਪਤਾ ਕੀ ਸੋਚਦੇ ਨੇ? ਅੱਜ ਕੱਲ੍ਹ ਲੋਕ ਇਹੋ ਸੋਚਦੇ ਨੇ ਕਿ ਉਹਦੇ ਕੋਲੋਂ ਚੰਗੀ ਕੋਠੀ ਪਈ ਆ, ਉਹਦੇ ਕੋਲ ਅਹ, ਪੈਲੀ ਹੈਗੀ ਆ ਤੇ ਉਹ ਆਹ ਆ, ਫਲਾਨ ਹੈ, ਢੀਂਗ ਆ। ਮੈਂ ਗੱਲਾਂ ਦੋ ਹੀ ਕਰੂੰਗਾ। ਮੇਰੀ ਚਲਦੀ ਚਲਦੀ ਇਹ ਪੋਸਟ ਨੂੰ ਸ਼ੇਅਰ ਜ਼ਰੂਰ ਸੰਗਤਾਂ ਤੱਕ ਕਰ ਦਿਓ, ਕਿਉਂਕਿ ਲੋਕਾਂ ਨੂੰ ਅੱਜ ਸੋਝੀ ਬਿਲਕੁਲ ਹੀ ਖਤਮ ਹੋ ਚੁੱਕੀ ਆ, ਕਿਉਂਕਿ ਮਹਾਰਾਜ ਦਸਵੇਂ ਪਾਤਸ਼ਾਹ ਦਾ ਬਚਨ ਜਿਹੜਾ ਨਾ, ਉਹ ਲੋਕਾਂ ਨੇ ਕਮਾਉਣਾ ਛੱਡ ਦਿੱਤਾ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਨਾ ਅਹ, ਮੂੰਹ ਮੰਨੇ ਤੇ ਨਾ ਸਿਰ ਮੁੰਨਿਆਂ ਦੇ ਨਾਲ ਰਿਸ਼ਤਾ ਜੋੜਨਾ ਤੇ ਨਾ ਉਹਨਾਂ ਨਾਲ ਕੋਈ ਗੱਲਬਾਤ, ਆਪਣੀ ਧੀ ਦਾ ਰਿਸ਼ਤਾ ਉਹਦੇ ਘਰ ਨਹੀਂ ਕਰਨਾ ਜਿਹੜਾ ਬੰਦਾ ਗੁਰਸਿੱਖੀ ਦੇ ਤੋਂ ਦੂਰ ਆ। ਚਲੋ ਠੀਕ ਆ, ਮੰਨਦੇ ਆ ਕਿ ਇਹ ਇੱਕ ਹਿੰਦੂ ਪਰਿਵਾਰ ਦੇ ਵਿੱਚੋਂ ਇਹਨੂੰ ਖਾਲਸੇ ਪੰਥ ਦੇ ਨਾਲ, ਖਾਲਸੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਪ੍ਰੇਮ ਹੋਇਆ। ਜੇ ਕਹਿੰਦੇ ਨੇ ਵੀ ਸਾਚ ਕਹੋ ਸੁਣ ਲਿਓ ਸਭੇ ਜਨ, ਪ੍ਰੇਮ ਕਿਉ ਨਹੀਂ ਪ੍ਰਭ ਪਾਇਓ। ਇਹਨੇ ਕੁੜੀ ਨੇ ਮਹਾਰਾਜ ਦੇ ਨਾਲ ਪ੍ਰੇਮ ਕੀਤਾ, ਮਹਾਰਾਜ ਦੀ ਗੁਰਬਾਣੀ ਦੇ ਨਾਲ ਪ੍ਰੇਮ ਕੀਤਾ ਤੇ ਇਹਦੇ ਦਿਲ ਦੇ ਵਿੱਚ ਚਾਹਤ ਆਈ ਵੀ ਮੈਂ ਵੀ ਗੁਰੂ ਵਾਲੀ ਬਣਾਂ ਤੇ ਅੰਮ੍ਰਿਤ ਛਕ ਕੇ ਸਿੰਘਣੀ ਸਜਾਂ। ਤੇ ਜਦੋਂ ਉਹ ਇੱਕ ਹਿੰਦੂ ਪਰਿਵਾਰ ਤੋਂ ਸਿੰਘਣੀ ਸੱਜੀ ਤੇ ਪੰਥ ਦੇ ਵਿੱਚ ਤੇ ਉਹਦਾ ਸਵਾਗਤ ਹੋਣਾ ਹੋਣਾ ਸੀ, ਕਿਉਂਕਿ ਪੰਥ ਸਾਰਿਆਂ ਦਾ ਸਾਂਝਾ ਆ। ਪੰਥ ਦੇ ਵਿੱਚ ਕੋਈ ਵੀ ਬੰਦਾ ਆਪਣਾ ਦਾਖਲਾ ਲੈ ਕੇ, ਇੰਟਰ ਹੋ ਕੇ ਤੇ ਆਪਣਾ ਪ੍ਰਚਾਰ ਪ੍ਰਸਾਰ ਕਰੇ, ਅੰਮ੍ਰਿਤ ਛਕੇ, ਇਹਦੇ ਵਿੱਚ ਕਿਸੇ ਨੂੰ ਮਨਾਹੀ ਨਹੀਂ ਵੀ ਨਹੀਂ ਤੂੰ ਅੰਮ੍ਰਿਤ ਨਹੀਂ ਛਕ ਸਕਦਾ, ਤੂੰ ਆਹ ਨਹੀਂ ਕਰ ਸਕਦਾ, ਤੂੰ ਉਹ ਨਹੀਂ ਕਰ ਸਕਦਾ। ਇਹਦੇ ਵਿੱਚ ਕਿਸੇ ਨੂੰ ਵੀ ਮਨਾਹੀ ਨਹੀਂ ਹੈਗੀ। ਹੁਣ ਦੂਸਰੀ ਗੱਲ ਮੈਂ ਇਹ ਕਰਦਾ ਹਾਂ ਕਿ ਸੰਸਾਰ ਦੇ ਲੋਕ ਜਿਹੜੇ ਨੇ, ਬਹੁਤ ਸਾਰੇ ਕਈ ਜਿਹੜੇ ਸਹੁਰੇ ਸਹੁਰੇ ਪਰਿਵਾਰ ਦੇ ਚੰਗੇ ਵੀ ਹੁੰਦੇ ਨੇ ਬੜੇ, ਤੇ ਕਈ ਏਡੇ ਤਗੜੇ ਲਾਲਚੀ ਤੇ ਲੋਭੀ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਇੰਨਾ ਲਾਲਚ ਹੁੰਦਾ ਕਿ ਗੱਡੀਆਂ ਦਾ, ਕੋਈ ਕਾਰਾਂ ਦਾ, ਕੋਈ ਬੁਲਟ ਮੋਟਰਸਾਈਕਲਾਂ ਦਾ, ਕੋਈ ਸੋਨੇ ਦਾ, ਇੰਨਾ ਲਾਲਚ ਹੁੰਦਾ ਵੀ ਸਾਡਾ ਮੁੰਡਾ ਪੜ੍ਹਿਆ ਲਿਖਿਆ, ਸਾਡੇ ਮੁੰਡੇ ਨੂੰ ਆਹ ਚਾਹੀਦਾ, ਸਾਡੇ ਮੁੰਡੇ ਨੂੰ ਉਹ ਚਾਹੀਦਾ, ਫਲਾਨ ਢੀਂਗ, ਇੱਦਾਂ ਗੱਲਾਂ ਬਾਤਾਂ ਕਰ ਕਰਕੇ ਉਹਨਾਂ ਨੇ ਆਪਣੇ ਮਨ ਦੇ ਵਿੱਚ ਬਹੁਤ ਸਾਰਾ ਲਾਲਚ ਇਕੱਠਾ ਕੀਤਾ ਹੋਇਆ ਆ। ਬਹੁਤ ਸਾਰਾ ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਵੀ ਸਾਨੂੰ ਆਹ ਚੀਜ਼ ਮਿਲਣੀ ਚਾਹੀਦੀ ਆ। ਦਾਜ ਦਉਣ ਦੀ ਗੱਲ ਕਰ ਰਿਹਾ ਮੈਂ, ਦਾਜ ਦਉਣ ਦੀ। ਲੋਕਾਂ ਨੇ ਦਾਜ ਦੇ ਪਿੱਛੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਨੂੰ ਅੱਗਾਂ ਲਾ ਕੇ ਸਾੜ ਦਿੱਤਾ, ਕਿੰਨੀਆਂ ਕੁ ਧੀਆਂ ਨੂੰ ਫਾਹ ਦੇ ਦੇ ਕੇ ਮਾਰ ਦਿੱਤਾ, ਜਾਂ ਕਿਸੇ ਦੇ ਘਰ ਧੀ ਜੰਮ ਪੈਣੀ, ਧੀ ਦੇ ਘਰ, ਤੇ ਉਹਨੂੰ ਨਫ਼ਰਤ ਕਰੀ ਜਾਣੀ, ਉਹਨੂੰ ਮਾਰ ਦੇਣਾ, ਉਹਦੇ ਉੱਤੇ ਜ਼ਬਰ ਕਰਨਾ, ਉਹਨੂੰ ਸੰਗਲਾਂ ਦੇ ਨਾਲ ਬੰਨ੍ਹ ਬੰਨ੍ਹ ਕੇ, ਰੱਸਿਆਂ ਦੇ ਨਾਲ ਬੰਨ੍ਹ ਬੰਨ੍ਹ ਕੇ ਮਾਰਨਾ, ਕੁੱਟਣਾ ਤੇ ਅੱਗਾਂ ਲਾ ਦੇਣੀਆਂ, ਤੇਲ ਪਾ ਪਾ ਸਾੜ ਦੇਣਾ। ਬਸ ਲੋਕਾਂ ਦੇ ਕੋਲ ਇਹੀ ਗੱਲ ਰਹਿ ਗਈ ਆ। ਮੈਂ ਆਨਾ ਵੀ ਜੇ ਤੁਹਾਡੀ ਧੀ ਕੁਆਲੀਫਿਕੇਸ਼ਨ, ਐਜੂਕੇਟਡ, ਪੜ੍ਹੀ ਲਿਖੀ ਆ ਨਾ, ਤੇ ਉਹਦੇ ਵਾਸਤੇ ਇਹ ਨਹੀਂ ਵੀ ਬਹੁਤ ਵੱਡਾ ਰਿਸ਼ਤਾ ਵੇਖੋ ਤੇ ਬਹੁਤ ਵੱਡਾ ਘਰ ਵੇਖੋ ਤੇ ਬੜਾ ਤਗੜਾ ਪੈਸੇ ਵਾਲਾ ਵੇਖੋ। ਉਹਦੇ ਵਾਸਤੇ ਉਹੋ ਜਿਹਾ ਬੰਦਾ ਵੇਖ ਲਓ ਜਿਹੜਾ ਕੋਈ ਆਪਣੀ ਦੋ ਟਾਈਮ ਦੀ ਰੋਟੀ ਪਾਣੀ ਵਧੀਆ ਖਾਂਦਾ ਹੋਵੇ ਤੇ ਮਿਹਨਤ ਕਰਦਾ ਹੋਵੇ, ਨਸ਼ਈ ਨਾ ਹੁੰਦਾ ਹੋਵੇ, ਗੁਰਬਾਣੀ ਪੜ੍ਹ ਪੜ੍ਹਦਾ ਹੋਵੇ, ਤੇ ਜੇਕਰ ਗੁਰਸਿੱਖੀ ਧਾਰੀ ਹੋਵੇ ਤਾਂ ਉਹ ਤਾਂ ਬਾਹਲਾ ਵਧੀਆ। ਉਹਦੇ ਵਾਸਤੇ ਤੁਹਾਨੂੰ ਮਤਲਬ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ, ਫੇਰ ਜਾ ਕੇ ਤੁਹਾਡਾ ਜਿਹੜਾ ਰਿਸ਼ਤਾ ਕੀਤਾ ਹੋਇਆ ਉਹ ਸਫਲ ਰਹੂਗਾ। ਨਹੀਂ ਤੇ ਆਪਣੀਆਂ ਵੇਖੀਆਂ ਪੰਜਾਬ ਦੀਆਂ ਧੀਆਂ ਦੇ ਨਾਲ ਇਹੋ ਕੁਛ ਹੀ ਹੋ ਰਿਹਾ ਆ। ਕੋਈ ਕਿਤੇ ਅੱਗ ਲਾ ਕੇ ਸਾੜੀ ਜਾ ਰਹੀ ਆ ਦਾਜ ਦੇ ਪਿੱਛੇ ਲੋਭੀਆਂ ਨੇ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਦਾਜ ਦੇ ਲੋਭੀਓ, ਤੁਸੀਂ ਲੈ ਕੇ ਜਾਣਾ ਕੋਈ ਧਰਤੀ ਤੋਂ ਨਾਲ? ਕਿਸੇ ਨੇ ਧੀ ਆਪਣੀ ਜਵਾਨ ਪਾਲ ਕੇ ਤੁਹਾਨੂੰ ਦੇ ਦਿੱਤੀ ਤੇ ਇਹ ਤੋਂ ਵੱਡੀ ਕਿਹੜੀ ਚੀਜ਼ ਹੁੰਦੀ ਆ? ਸਭ ਤੋਂ ਵੱਡੀ ਚੀਜ਼ ਇਹੋ ਹੀ ਹੁੰਦੀ ਆ, ਵੀਹ ਪੱਚੀ ਸਾਲ ਪਰਵਰਿਸ਼ ਕਰਕੇ ਆਪਣੀ ਧੀ ਅਗਲੇ ਨੂੰ ਦੇ ਦੇਣੀ ਵੀ ਲੈ ਆ ਤੁਹਾਨੂੰ ਧੀ ਤੇਰੇ ਪੁੱਤ ਦੇ ਨਾਲ ਵਿਆਹ ਦਿੰਦੇ ਆ ਤੇ ਤੁਸੀਂ ਆਪਣੀ ਜਿਹੜੀ ਗ੍ਰਸਤ ਜ਼ਿੰਦਗੀ ਆ ਉਹ ਆਪਣੀ ਗੁਜ਼ਾਰੋ, ਆਪਣੀ ਉਹਨੂੰ ਜ਼ਿੰਦਗੀ ਨੂੰ ਆਪਣੀ ਨੂੰ ਹੰਢਾਓ। ਤੇ ਇਹ ਤੋਂ ਵੱਡੀ ਕਿਹੜੀ ਗੱਲ ਹੁੰਦੀ ਆ ਮੂਰਖੋ? ਤੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਤੱਕ ਆਪਾਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨਹੀਂ ਨਾ ਮੰਨਦੇ, ਉਨਾ ਚਿਰ ਤੱਕ ਆਪਣਾ ਕੋਈ ਮਸਲਾ ਹੱਲ ਨਹੀਂ ਹੋਣਾ, ਭਾਵੇਂ ਆਪਾਂ ਜੋ ਮਰਜ਼ੀ ਕਰਦੇ ਰਹੀਏ। ਤੇ ਬੜੀ ਦੁੱਖ ਵਾਲੀ ਗੱਲ ਆ, ਕਿੱਡਾ ਉਹਨੂੰ ਪ੍ਰੇਮ ਤੇ ਪਿਆਰ ਹੋਊਗਾ ਬੇਟੀ ਨੂੰ ਤੇ ਨੇਹਾ ਨੂੰ ਵੀ ਮੈਂ ਆਪਣੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੰਮ੍ਰਿਤ ਛਕਣਾ, ਅੰਮ੍ਰਿਤ ਛਕ ਕੇ ਮੈਂ ਗੁਰੂ ਵਾਲੀ ਬਣਨਾ, ਸਿੰਘਣੀ ਬਣਨਾ। ਤੇ ਇੱਥੋਂ ਤੱਕ ਸੁਣਨ ਦੇ ਵਿੱਚ ਖਬਰ ਆਉਂਦੀ ਆ ਵੀ ਉਹ ਬੇਟੀ ਦੇ ਕੋਲੋਂ, ਅੰਮ੍ਰਿਤਧਾਰੀ ਬੇਟੀ ਸੀ, ਉਹ ਬੇਟੀ ਦੇ ਕੋਲੋਂ ਜਿਹੜੇ ਘਰ ਵਾਲੇ ਸੀ ਜਿਹੜਾ ਮੁੰਡਾ ਸੀ ਉਹ ਕਹਿੰਦੇ ਪੈਗ ਪਾਣੀ ਵੀ ਫੜਦਾ ਰਿਹਾ, ਆਂਡੇ, ਮੀਟ, ਸ਼ਰਾਬਾਂ ਸਾਰਾ ਕੁਛ ਉਹਦੇ ਕੋਲ ਫੜਦੇ ਤੇ ਉਹ ਵਿਚਾਰੀ ਦੁੱਖ ਦੀ ਮਾਰੀ ਫ- ਉਹਨੂੰ ਫੜਾਉਣਾ ਪੈਣਾ ਸੀ। ਤੇ ਜੇਕਰ ਅੱਜ ਮੈਂ ਤੁਹਾਨੂੰ ਇਹ ਕਹਿਣਾ ਵੀ ਜੇ ਆਪਾਂ ਅੰਮ੍ਰਿਤਧਾਰੀ ਆ ਨਾ, ਬੇਟੀ ਤੁਹਾਡੀ ਅੰਮ੍ਰਿਤਧਾਰੀ ਆ, ਤੇ ਉਹਦੇ ਵਾਸਤੇ ਅੰਮ੍ਰਿਤਧਾਰੀ ਸਿੰਘ ਹੀ ਲੱਭੋ, ਮੂੰਹ ਮੁੰਨਾ ਤੇ ਸਿਰ ਮੁੰਨਾ ਨਾ ਲੱਭੋ। ਜੇ ਸਿਰ ਮੁੰਨਾ ਤੇ ਮੂੰਹ ਮੁੰਨਾ ਲੱਭੋਗੇ ਨਾ, ਤੇ ਫਿਰ ਗੁਰੂ ਸਾਹਿਬ ਦੇ ਬਚਨ ਦੇ ਨਾਲ ਫਿਰ ਦੁੱਖ ਹੀ ਪਾਉਣਾ ਜੇ। ਇਹ ਨਾ ਸੋਚੋ ਵੀ ਖਰੇ ਪਤਾ ਨਹੀਂ ਕੀ ਹੋ ਜਾਣਾ। ਪੈਸੇ ਉੱਤੇ ਝਲਕਣਾ ਛੱਡੋ। ਪੈਸਾ ਮਾਇਆ ਜਿਹੜੀ ਆ ਨਾ, ਕਦੀ ਕਿਸੇ ਨੇ ਨਾਲ ਨਹੀਂ ਖਾਣੀ। ਇਹ ਜਿਹੜੇ ਪੰਤਾਲੀ ਪੰਤਾਲੀ, ਚਾਲੀ ਚਾਲੀ ਗੰਜ ਮਾਇਆ ਜਿਨ੍ਹਾਂ ਨੇ ਇਕੱਠੀ ਕੀਤੀ ਨਾ, ਕਾਰੂ ਬਾਦਸ਼ਾਹ ਵਰਗੇ, ਸਿਕੰਦਰ ਬਾਦਸ਼ਾਹ ਵਰਗੇ, ਉਹ ਵੀ ਸਾਰੇ ਇੱਥੇ ਹੀ ਮਾਇਆ ਛੱਡ ਕੇ ਗਾਂਹ ਗਏ ਆ। ਤੇ ਮੈਂ ਇਹੋ ਕਹਿਣਾ ਚਾਹੁੰਦਾ ਆ ਭਾਊ ਕਿ ਆਪਣਾ ਜਿਹੜਾ ਪਰਿਵਾਰ ਦਾ ਜਿਹੜਾ ਆਪਣਾ ਜੀ ਆ ਨਾ, ਕੋਈ ਆਪਣੇ ਧੀ ਆ ਜਾਂ ਪੁੱਤਰ ਆ, ਉਹ ਆਪਣੇ ਜਿਗਰ ਦਾ ਟੋਟਾ ਆ। ਐਵੇਂ ਨਾ ਕਿਸੇ ਦੇ ਮਾ- ਮਾੜੀ ਮੋਟੀ ਮਾਇਆ ਵੱਲ ਵੇਖ ਕੇ ਸੁੱਟ ਦਿਆ ਕਰੋ। ਅਗਲੇ ਧੀਆਂ ਦੇ ਨਾਲ ਜ਼ਬਰ ਕਰਦੇ ਆ ਤੇ ਮੁੜ ਕੇ ਉਲਟਾ ਉਹਨਾਂ ਨੂੰ ਕਹਿੰਦੇ ਆਹ ਚੀਜ਼ ਲੈ ਕੇ ਆ ਤੇ ਉਹ ਚੀਜ਼ ਲੈ ਕੇ ਆ। ਦਾਜ ਦੇ ਲੋਭੀ, ਦਾਜ ਦੇ ਲੋਭੀ ਜਿਹੜੇ ਆ ਦਾਜ ਮੰਗਦੇ ਆ, ਧੀਆਂ ਨੂੰ ਤੇਲ ਪਾ ਪਾ ਕੇ ਸਾੜਦੇ ਆ। ਆਪਾਂ ਹਰ ਥਾਂ ਤੇ ਖਬਰਾਂ ਸੁਣਦੇ ਆ, ਪਰ ਤੁਸੀਂ ਗੱਲ ਮੰਨਦੇ ਨਹੀਂ ਕਿਸੇ ਗੁਰਮੁਖ ਦੀ। ਤੇ ਬਾਕੀ ਮੈਂ ਕਹਿਣਾ ਚਾਹੁੰਦਾ ਆ ਵੀ ਉਸ ਵਿਚਾਰੀ ਨੂੰ ਕਈ ਇਹ ਵੀ ਕਹਿੰਦੇ ਆ ਕੁੜੀ ਨੇ ਜ਼ਹਿਰ ਖਾਧੀ ਆਪ, ਤੇ ਕੁੜੀ ਨੇ ਜ਼ਹਿਰ ਆਪ ਹੀ ਖਾਣੀ ਫਿਰ, ਜਦੋਂ ਇੰਨਾ ਡਿਪਰੈਸ਼ਨ, ਇੰਨਾ ਦੁੱਖ, ਇੰਨਾ ਉਹਨੂੰ ਹਰਾਸਮੈਂਟ ਕੀਤਾ ਗਿਆ ਤੇ ਮਾਰਦੇ ਕੁੱਟਦੇ ਵੀ ਰਹੇ ਆ, ਤੇ ਉਹਦਾ ਹੁਣ ਛੱਡ ਕੇ ਤੇ ਜਾ ਹੀ ਨਹੀਂ ਸਕਦੀ, ਕਿਉਂਕਿ ਜ਼ਮੀਰ ਵੀ ਕੋਈ ਚੀਜ਼ ਹੁੰਦੀ ਆ। ਤੇ ਸੁਣ ਕੇ ਤੇ ਇਹ ਦੇਖ ਕੇ ਚੀਜ਼ਾਂ ਨੂੰ ਬਹੁਤ ਮਨ ਨੂੰ ਗੁੱਸਾ ਲੱਗਾ ਬਈ, ਤੇ ਦੁੱਖ ਵੀ ਬੜਾ ਹੋਇਆ ਆ ਵੀ ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਸਭ ਕੁਝ ਜੋ ਹੋਇਆ ਗਲਤ ਹੋਇਆ ਆ, ਤੇ ਗਲਤ ਹੋਣ ਦੇ ਦੋਸ਼ੀ ਕੌਣ ਨੇ? ਜਿਨ੍ਹਾਂ ਨੇ ਆਪਾਂ ਆਪਾਂ ਦੋਸ਼ੀ ਹਾਂ, ਜਦੋਂ ਆਪਾਂ ਕਿਸੇ ਦੇ ਵੱਲ ਵੇਖੇ ਜਾਖੇ ਤੋਂ ਬਿਨਾਂ ਹੀ ਰਿਸ਼ਤਾ ਜਾ ਕੇ ਜੋੜ ਦਿੰਦੇ ਹਾਂ। ਰਿਸ਼ਤਾ ਜੋੜ ਕੇ ਤੇ ਆਪਾਂ ਨੇ ਲੈ ਵੀ ਉਹ ਕਰੋੜਾਂ ਰੁਪਈਆ ਉਹਦੇ ਕੋਲ, ਲੱਖਾਂ ਰੁਪਈਆ ਉਹਦੇ ਕੋਲ। ਸਾਨੂੰ ਕੀ ਕਰੋੜਾਂ ਰੁਪਈਏ ਦੇ ਨਾਲ, ਸਾਨੂੰ ਕੀ ਭਾਅ ਆ? ਸਾਨੂੰ ਤਾਂ ਸਾਡੀ ਬੇਟੀ ਦੇ ਨਾਲ ਭਾਅ ਆ ਨਾ, ਵੀ ਅਸੀਂ ਕੱਲ੍ਹ ਨੂੰ ਕਲੋਤਰ ਨੂੰ ਉੱਥੇ ਜਾਣਾ ਆ, ਜੋ ਉੱਥੇ ਜਾ ਕੇ ਬਹਿਣਾ ਖਲੋਣਾ ਆ। ਸਾਡੀ ਧੀ ਨਾ ਸੁਖੀ ਹੋਈ ਤਾਂ ਪੈਸੇ ਨੂੰ ਕੀ ਕਰਨਾ? ਜੇ ਸਾਡੀ ਕੁੜੀ ਸੌਖੀ ਨਾ ਹੋਈ ਤੇ ਪੈਸੇ ਨੂੰ ਕੀ ਕਰਾਂਗੇ ਅਸੀਂ? ਗੱਲ ਵਿੱਚ ਸੋਚਣ ਵਾਲੀ ਆ ਆ। ਬਾਕੀ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਜਦੋਂ ਬੰਦਾ ਕਿਸੇ ਨੂੰ ਮਾਰਨ ਤੇ ਆਉਂਦਾ ਨਾ ਵੀ ਮੈਂ ਮਾਰ ਦੂੰਗਾ, ਉਹ ਸਮਝ ਲੈ ਬੰਦਾ ਵੀ ਆਪਣੇ ਉਹ ਆਪਣੇ ਆਪ ਨੂੰ ਵੀ ਨਾਲ ਹੀ ਮਾਰ ਲਿਆ, ਜਿਹੜਾ ਬੰਦਾ ਮਾਰਨ ਨੂੰ ਜਾਂਦਾ ਕਿਸੇ ਨੂੰ। ਹੁਣ ਮੰਨ ਲਓ ਦੋਸ਼ੀ, ਜਦੋਂ ਦੋਸ਼ੀ ਦਾ ਦੋਸ਼ ਸਾਬਤ ਹੋ ਜਾਂਦਾ ਨਾ, ਤੇ ਉਹਨੂੰ ਫਿਰ ਬਣਦੀ ਕਾਨੂੰਨੀ ਕਾਰਵਾਈ ਉੱਤੇ ਹੋਣੀ ਆ, ਸਜ਼ਾ ਜਿਹੜੀ ਲੱਗਣੀ ਉਹ ਵੀ ਲੱਗਣੀ ਆ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਹੋਣੀ ਆ। ਇਸ ਕਰਕੇ ਮੈਂ ਇਹੋ ਇਹੋ ਮੰਗ ਕਰਦਾ ਵੀ ਜਿਹੜੇ ਇਹੋ ਜਿਹੇ ਗਾਂਹ ਵੇਖ ਚਾਖ ਕੇ ਰਿਸ਼ਤੇ ਕਰੋ, ਤੇ ਜਾਂ ਇਹੋ ਜਿਹੇ ਲੋਭੀ ਬੰਦੇ ਨੇ ਜਿਹੜੇ ਧੀਆਂ ਦੇ ਨਾਲ ਇਹ ਇਹ ਮਾੜੇ ਚੰਗੇ ਕਰਮ ਕਰਨ ਡਏ ਨੇ, ਮਾਰਨ ਡਏ ਨੇ, ਤੇਲਾਂ ਪਾ ਕੇ ਸਾੜਦੇ ਨੇ, ਰੱਸੇ ਪਾ ਕੇ ਗਲਾਂ ਵਿੱਚ ਮਾਰਦੇ ਨੇ, ਉਹਨਾਂ ਦੇ ਵਾਸਤੇ ਕੋਈ ਸਖਤ ਤੋਂ ਸਖਤ ਸਟੈਂਡ ਲੈ ਕੇ ਉਹਨਾਂ ਦਾ ਕੋਈ ਵੱਖਰਾ ਹੀ ਇੱਕ ਸਿਸਟਮ ਬਣਾਉਣਾ ਚਾਹੀਦਾ ਵੀ ਜਿਹੜਾ ਬੰਦਾ ਇੱਦਾਂ ਕਰਦਾ ਆ। ਤੇ ਹੁਣ ਵੇਖ ਲਓ, ਇਹ ਮਾਰ ਮਰਨ ਵਾਲੀ ਤਾਂ ਵਿਚਾਰੀ ਮਰ ਗਈ, ਤੇ ਇਹ ਜਿਹੜੇ ਦੋਸ਼ੀ ਆ ਇਹ ਹੁਣ ਜੇਲ੍ਹਾਂ ਸੜਨਗੇ।
ਤੇ ਇਹੋ ਆਪਾਂ ਮੰਗ ਕਰਦੇ ਹਾਂ ਵੀ ਬੇਟੀ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਇਹ ਨਹੀਂ ਵੀ ਕੱਲ੍ਹ ਕਲੋਤਰ ਨੂੰ ਜ਼ਮਾਨਤਾਂ ਕਰਾ ਕੇ ਬਾਹਰ ਆ ਜਾਣ ਤੇ ਫੇਰ ਇਮਾਨ ਦੇ ਨਾਲ ਘੁੰਮਦੇ ਰਹਿਣ। ਤੇ ਇਸ ਚੀਜ਼ ਤੋਂ ਭਾਊ ਆਪਾਂ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਆਪਣੀ ਧੀ ਬੇਟੀ ਦਾ ਰਿਸ਼ਤਾ ਉੱਥੇ ਕਰੋ ਜਿੱਥੇ ਜਿੰਨੀ ਕੁ ਆਪਣੀ ਹੈਸੀਅਤ, ਜਿੰਨੀ ਕੁ ਆਪਣੀ ਔਕਾਤ ਆ ਤੇ ਜਿੰਨੇ ਕੁ ਉਹ ਬੰਦੇ ਆਪਣੇ ਨਾਲ ਰਲ ਸਕਦੇ ਨੇ। ਤੇ ਬੜੇ ਦੁੱਖ ਵਾਲੀ ਗੱਲ ਆ ਤੇ ਸਮਝੋ ਇਸ ਚੀਜ਼ ਨੂੰ, ਬਹੁਤ ਮਨ ਦੁਖੀ ਹੋਇਆ। ਵਾਹਿਗੁਰੂ ਇਸ ਬੇਟੀ ਨੂੰ ਆਪਣੇ ਚਰਨਾਂ ਦੇ ਚਰਨ ਚਰਨਾਂ ਦਾ ਨਿਵਾਸ ਸਥਾਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।